ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਮੁੰਡੀ ਜਮਾਲ ਪਹੁੰਚੇ ਸੀ ਜੀ।
ਮੁੰਡੀ ਜਮਾਲ ਜੀ।
ਅੱਗੇ ਵੀ ਇਹ ਘਰੋਂ ਇੱਕ ਵੀਡੀਓ ਬਣਾਈ ਆ ਤੇ ਬਾਈ ਨੇ ਸਾਰਾ ਦੱਸਿਆ ਸੀ ਵੀ ਕਿਵੇਂ ਪਸ਼ੂ ਸੀ, ਕਿਵੇਂ ਨਹੀਂ ਜੀ। ਤੁਹਾਨੂੰ ਸਾਰੇ ਪਸ਼ੂ ਦਿਖਾਵਾਂਗੇ। ਵੈਸੇ ਦੋ ਪਸ਼ੂ ਬਾਈ ਨੇ ਵੇਚਤੇ ਆ, ਝੋਟੀ ਸੂਣ ਵੇਲੇ ਖਰਾਬ ਹੋ ਗਈ ਸੀ। ਪਹਿਲਾਂ ਤੁਸੀਂ ਆ ਗਾਵਾਂ ਚੈੱਕ ਕਰੋ ਜੀ, ਉਹ ਵੀਡੀਓ ਜ਼ਰੂਰ ਚੈੱਕ ਕਰਿਓ ਜੇ। ਅੜੀ ਉਹ ਜਿਹੜਾ ਲਿੰਕ ਆ ਨਾ ਵੀਡੀਓ ਦਾ, ਉਹ ਕਮੈਂਟਾਂ 'ਚ ਜ਼ਰੂਰ ਪਾਈ। ਆਪਣੀ ਜਿਹੜੀ ਵੀਡੀਓ ਆ ਨਾ, ਮੈਂ ਪਾਵਾਂ ਤਾਂ ਚੰਗਾ ਨਹੀਂ ਲੱਗਦਾ, ਤੁਸੀਂ ਪਾਇਓ ਜੇ ਹਨਾ।
ਪਾ ਪਾ ਦਾਂਗੇ। ਠੀਕ ਹੈ।
ਹਾਂ, ਉਹ ਕਮੈਂਟਾਂ 'ਚ ਪਾਇਓ ਜੀ ਵੀ ਪਤਾ ਲੱਗੇ ਵੀ ਪਸ਼ੂਆਂ 'ਚ ਫਰਕ ਕਿੰਨਾ ਕੁ ਪਿਆ।
ਉਦੋਂ ਡੱਕੇ ਡੋਲੇ ਖਾਂਦੀਆਂ ਸੀ।
ਹਾਂ, ਉਦੋਂ 10 ਕਿਲੋ ਦੁੱਧ ਸੀ ਤੇ 10 ਹੀ ਪਸ਼ੂ ਸੀਗੇ ਜੀ। ਪਸ਼ੂ ਹੁਣ ਘਟਾ ਤੇ ਆ। ਇੱਕ ਇਹਨਾਂ ਨੇ ਗਾਂ ਲੈ ਕੇ ਆਂਦੀ ਆ ਅੱਜ। ਮੇਨਾ ਮੈਂ ਗਾਂ ਤੇ ਹੀ ਆਇਆ ਸੀ ਸਪੈਸ਼ਲ ਅੱਜ। 80,000 ਰੁਪਏ ਦੀ ਗਾਂ ਖਰੀਦੀ ਆ ਇਹਨਾਂ ਨੇ ਤੇ ਇਨਫੈਕਸ਼ਨ ਸੱਟਦੀ ਸੀ ਤੇ ਥਲੇਰੀਆ ਹੋਇਆ ਹੋਇਆ ਗਾਂ ਨੂੰ ਜੀ, ਖੂਨ ਘਟਿਆ ਹੋਇਆ ਤੇ ਇਹ ਹੋ ਜੂਗੀ ਸੈੱਟ, ਕੋਈ ਇਸ਼ੂ ਨਹੀਂਗਾ। ਤੇ ਵੱਛੀ ਵੀ ਇਹਨਾਂ ਨੇ ਧਿਆਨ ਨਹੀਂ ਦਿੱਤਾ, ਗਿਲਟੀਆਂ ਬਣੀਆਂ ਪਈਆਂ। ਠੀਕ ਹੈ, ਚੰਗੀਆਂ ਮਾਵਾਂ ਧੀਆਂ ਦੋਵੇਂ। ਪਹਿਲਾਂ ਇਹਨਾਂ ਨੇ ਵਹਿੜ ਲਈ ਆ। ਕਿੰਨਾ ਦੁੱਧ ਕਹਿ ਕੇ ਦਿੱਤੀ ਇਹਨਾਂ ਨੇ?
ਇਹ 20 ਕਿਲੋ, 20 ਕਿਲੋ ਕਹਿ ਕੇ ਦਿੱਤੇ।
20 ਕਿਲੋ। ਹੁਣ ਕਿੰਨਾ ਦੇ ਰਹੀ ਦੁੱਧ?
ਇਹ ਹੁਣ ਬਸ 14 ਦੇ ਲੱਗ 14।
14 ਕਿਲੋ ਹੈਗਾ। ਉਹ ਸਹੀ ਹੈ ਫਿਰ, ਦੁੱਧ ਤੇ ਆ ਜਾਊਗੀ, ਕੋਈ ਚੱਕਰ ਨਹੀਂ।
ਹਾਂਜੀ,
ਖੂਨ ਘੱਟ ਆ ਨਾ ਵੇ, ਥਣ ਪੀਲੇ ਹੋਏ ਪਏ।
ਆ ਪਹਿਲੀ ਵੀਡੀਓ ਚ ਵੀ ਵੱਛੀ ਵੇਖਿਓ ਕਿਤੇ ਕਿੱਡੀ ਕੋਈ, ਅੱਜ ਵੇਖੋ ਕਿੱਡੀ ਆ।
ਹਾਂ ਹਾਂ, ਉਹੀ ਆ ਨਾ।
ਹਾਂ, ਹੋਇਆ ਜੇ ਸਿਰਫ ਮਹੀਨਿਆਂ ਤੋਂ ਲਗਭਗ ਮਹੀਨਾ ਇੱਕ ਹੋਇਆ ਤੇ ਉਦੋਂ ਤੇ ਹੁਣ ਚ ਜ਼ਮੀਨ, ਹਾਂ, ਜ਼ਮੀਨ ਅਸਮਾਨ ਦਾ ਫਰਕ ਆ, ਵੱਛੀ ਤੋਂ ਹੀ ਪਤਾ ਲੱਗ ਜਾਣਾ ਤੁਹਾਨੂੰ।
ਬਾਕੀ ਬਾਹਲਾ ਟਾਈਮ ਵੀ ਨਹੀਂ ਹੋਇਆ ਆਪਾਂ ਨੂੰ। ਹਾਂ ਹਾਂ ਹਾਂ, ਮਹੀਨਾ ਕੀ ਹੋਇਆ। ਹਾਂ, ਇੱਕ ਇੱਕ ਮਹੀਨਾ ਹੋਇਆ। ਹਾਂ, ਅੱਜ ਵੀਡੀਓ ਜ਼ਰੂਰ ਦੇਖਿਓ ਜੀ ਪੁਰਾਣੀ, ਮਹੀਨੇ ਕੁ ਪੁਰਾਣੀ ਵੀਡੀਓ ਆ। ਹਾਂ, ਵੱਛੀ ਤੋਂ ਹੀ ਪਤਾ ਲੱਗ ਜਾਂਦਾ ਜੀ।
ਹਾਂ, ਗਾਵਾਂ।
ਮੇਨ ਆ ਗਾਵਾਂ ਸੀਗੀਆਂ, ਠੀਕ ਹੈ। ਆਹ ਗਾਂ ਦੇ AI ਹੋ ਚੁੱਕੀ ਹੈ ਜੀ। ਮੇਰਾ ਮੋਗੇ ਤੋਂ ਮੁੰਡਾ ਚੇਲਾ ਜਿਹੜਾ ਮੇਰੇ ਤੋਂ ਕੰਮ ਸਿੱਖਿਆ, ਹੁਣ ਇਹਨਾਂ ਦੇ ਉਹੀ ਆਉਂਦਾ ਕਿਉਂ ਮੋਗਾ ਇਹਨਾਂ ਨੂੰ ਨੇੜੇ ਪੈਂਦਾ ਜੀ। ਮੈਂ ਤਾਂ ਅੱਜ ਸਪੈਸ਼ਲ ਆਇਆ ਸੀ, ਬਾਈ ਕਹਿੰਦਾ ਵੀ ਗਾਂ ਦੇਖ ਕੇ ਜਾਓ, ਦੁੱਧ ਤੇ ਨਹੀਂ ਆ ਰਹੇਗੀ।
ਇਹ 1.5 ਸਾਲ ਬਾਅਦ ਗਾਂ ਬਣੀ ਆ।
ਹਾਂ, 1.5 ਸਾਲ ਬਾਅਦ ਬਣੀ ਹੈ। ਠੀਕ ਹੈ ਜੀ, ਠੀਕ ਹੈ।
ਇਹ 1.5 ਸਾਲ ਬਾਅਦ ਗਾਂ ਬਣੀ ਆ। ਨਾ ਮਤਲਬ ਕਿ ਪਹਿਲਾਂ ਬੰਦ ਹੀ, ਹੀਟ ਚ ਵੀ ਨਹੀਂ ਆਉਂਦੀ, ਕੋਈ ਸਮਝ ਨਹੀਂ ਆਉਂਦੀ।
ਹੁਣ ਹੀਟ ਚ ਖੁੱਲ ਕੇ ਆਈ ਸੀ ਲੱਖੇ, ਵਧੀਆ ਹੀਟ ਸੀ, ਬਹੁਤ ਵਧੀਆ ਸੀ ਤੇ AI ਹੋ ਚੁੱਕੀ ਹੈ ਨਾ।
ਹਾਂ, ਬਹੁਤ ਵਧੀਆ ਸੀ।
ਇਹ ਗਾਂ ਆਪਣੀ ਗੱਭਣ ਆ ਨਾ।
ਹਾਂਜੀ, ਹੋ ਗਈ ਆ। ਇਹ ਗੱਭਣ ਆ ਗਾਂ ਸੂਣ ਵਾਲੀ ਆ।
ਤੇ ਜਿਹੜੇ ਪਸ਼ੂ ਵੇਚੇ ਉਹਨਾਂ ਦੀ ਕੀ ਦਿੱਕਤ ਸੀ ਬਾਈ?
ਉਹਨਾਂ ਦੀ ਦਿੱਕਤ ਇਹੀ ਸੀ, ਉਹ ਮਤਲਬ ਕਿ ਝੋਟੀ ਸੂਈ, ਉਹ ਵੀ ਫਰੋਲ ਹੋ ਗਈ, ਮਤਲਬ ਫਰੋਲ ਹੋ ਗਈ, ਲੇਵਾ ਖਰਾਬ ਹੋ ਗਿਆ।
ਫਰੋਲ ਹੋ ਗਈ। ਹਾਂ ਹਾਂ, ਉਹ ਲੇਵਾ ਖਰਾਬ ਹੋ ਗਿਆ ਸੀ ਹਨਾ। ਹਾਂ, ਮੇਰੇ ਤੋਂ ਆਇਆ ਨਹੀਂ ਗਿਆ ਉਦੋਂ, ਮਤਲਬ ਦੁੱਧ ਥੱਲੇ ਨਹੀਂ ਪੈਣ ਦਿੱਤਾ ਬੱਚਾ ਵੀ ਉਹਨੇ, ਤੇ ਇੱਕ ਮੱਝ ਫਲ ਸੱਟ ਗਈ ਹਨਾ।
ਹਾਂਜੀ, ਹਾਂ, ਥੱਲੇ ਬੱਚਾ ਉਹਨੇ ਥੱਲੇ ਲਾਇਆ ਹੀ ਨਹੀਂ ਬੱਚਾ ਉਹਨੇ। ਇੱਕ ਮੱਝ ਫਲ ਸਿੱਟ ਗਏ।
ਹਾਂ, ਠੀਕ ਹੈ, ਠੀਕ ਹੈ ਜੀ।
ਉਹ ਗੱਲ ਉਹੀ ਬਣੀ, ਤੁਸੀਂ ਉਹ ਕਿਹਾ ਹੀ ਨਹੀਂ ਆਪਾਂ ਚੈੱਕ ਕਰਨੀ, ਤੇ ਸਾਡੇ ਫਿਰ ਉਹ ਕੰਮ ਬਣਿਆ, ਡਾਕਟਰ ਨੇ ਆ ਕੇ ਦਾ ਉਹਦਾ ਚੈੱਕ ਮਾਰਨਾ ਇਹ ਕਰ ਦਿੱਤੀ ਤੇ ਅਗਲੇ ਦਿਨ ਉਹਨੇ ਫਲ ਸੁੱਟਤਾ।
ਹਾਂਜੀ, ਅੱਛਾ, ਅਗਲੇ ਦਿਨ ਸੱਟ ਗਈ ਸੀ।
ਹਾਂ, ਤੁਹਾਨੂੰ ਕਿਹਾ ਤਾਂ ਵੀ ਆਪਾਂ ਚੈੱਕ ਨਹੀਂ ਕਰਨੀ, ਹਾਂ ਟਾਈਮ ਥੋੜਾ ਸੀ ਤੇ ਉਹ ਹਾਂ ਪਰ ਕੁਦਰਤੀ ਗੱਲ, ਕੁਦਰਤੀ ਹੋ ਗਿਆ, ਚਲੋ ਆਪਣੇ ਕਰਮਾਂ 'ਚ ਨਹੀਂ ਸੀ ਹੈਗਾ।
ਹਾਂ, ਉਹਦਾ ਟਾਈਮ ਥੋੜਾ ਸੀਗਾ ਜੀ। ਹਾਂ, ਚਲੋ ਚੈੱਕ ਕਰਨਾ ਵੀ ਨਹੀਂ ਵੀ, ਕਈ ਵਾਰੀ ਵੈਸੇ ਵੀ ਸੱਟ ਜਾਂਦਾ, ਕੁਦਰਤੀ ਹੋ ਗਿਆ ਨਾ। ਹਾਂ, ਕੁਦਰਤੀ ਸੱਟ ਗਈ, ਕੋਈ ਕੁਦਰਤੀ ਹੋ ਜਾਂਦਾ।
ਹਾਂਜੀ, ਕੁਦਰਤੀ ਸੱਟ ਗਏ।
ਚੱਲ ਡਾਕਟਰ ਦਾ ਆਪਣੇ ਫਲ ਸਟਾਉਣ ਜਰਾ ਥੋੜੀ ਆਇਆ ਸੀ, ਕੁਦਰਤੀ ਹੋ ਗਿਆ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂ ਕੁਦਰਤੀ ਹੋ ਗਿਆ ਗਾ।
ਹਾਂ, ਆਹ ਮੱਝ ਤੁਸੀਂ ਉਹ ਪੁਰਾਣੀ ਵੀਡੀਓ 'ਚ ਜ਼ਰੂਰ ਦੇਖਿਓ ਜੀ। ਚਲੋ ਮੱਝ ਵੈਸੇ ਹੌਲੀ ਹੌਲੀ ਭਰਦੀ ਆਉਂਦੀ ਹੈ, ਪਰ ਬਹੁਤ ਜ਼ਿਆਦਾ ਬੁਰਾ ਹਾਲ ਸੀ ਮੱਝ ਦੇ, ਹੱਡ ਨਿਕਲੇ ਸੀ ਬਹੁਤ ਜ਼ਿਆਦਾ। ਹਜੇ ਵੀ ਚਲੋ ਓਨੀ ਨਹੀਂ ਮੰਨ ਲਓ ਕਾਮਯਾਬ ਹੋਈ, ਪਰ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ ਮੱਝ ਦਾ।
ਤੇ ਝੋਟੀ ਵੀ ਜ਼ਰੂਰ ਵੇਖੇ, ਝੋਟੀ ਉਦੋਂ ਕੀ ਸੀ, ਡਬਲ ਝੋਟੀ ਨੇ ਰਿਜ਼ਲਟ ਬਹੁਤ ਡਬਲ ਦਿੱਤਾ।
ਤੇ ਝੋਟੀ ਜਿਹੜੀ ਮੇਨ ਆ, ਸਭ ਤੋਂ ਵਧੀਆ ਝੋਟੀ ਦੀ ਸਿਹਤ ਬਣੀ ਆ ਜੀ। ਦੇਖੋ ਤੁਸੀਂ, ਸਭ ਤੋਂ ਜ਼ਿਆਦਾ ਰਿਜ਼ਲਟ ਝੋਟੀ ਨੇ ਦਿੱਤਾ। ਹੁਣ ਝੋਟੀਆਂ ਜਮਾਂ ਤਿਆਰ ਆ, ਬੰਨ ਦੇ ਜਮਾਂ ਨੇੜੇ ਆ ਜੀ, ਠੀਕ ਹੈ।
ਬਸ ਹੁਣ ਹੀਟ ਚ ਆਉਣ ਵਾਲੀ, ਬਸ ਟੀਕਾ ਭਰੀਚਣਾ।
ਤੇ ਹਜੇ ਇਹਨਾਂ ਨੇ ਜਿਹੜਾ ਸਪਲੀਮੈਂਟ ਆਪਾਂ ਲਿਖ ਕੇ ਦੇ ਕੇ ਗਏ ਸੀਗੇ ਜੀ, ਇੱਕ ਵਾਰੀ ਪਾਇਆ, ਰਿਪੀਟ ਹਜੇ ਕਰਨਾ। ਤੇ ਦੂਰੀ ਵਾਰੀ ਜਦੋਂ ਰਿਪੀਟ ਹੋਊਗਾ, ਰੱਬ ਸੁੱਖ ਰੱਖੇ, ਕਿਸੇ ਦੇ ਪਸ਼ੂ ਦੇ ਹੱਡ ਨਹੀਂ ਦਿਸਣਗੇ, ਪੂਰੀਆਂ ਗੁੰਦਮੀਆਂ ਹੋ ਜਾਣਗੀਆਂ ਜੀ, ਜਿਵੇਂ ਆ ਝੋਟੀ ਹੋਈ ਵੀ ਆ ਤੁਹਾਡੇ ਸਾਹਮਣੇ, ਠੀਕ ਆ। ਵੈੜ ਦੀ ਚਮਕ ਦੇਖ ਸਕਦੇ ਆ, ਉਦੋਂ ਵੈੜ ਤੁਸੀਂ ਦੇਖ ਲਿਓ ਜੇ, ਪੁਰਾਣੀ ਵੀਡੀਓ 'ਚ ਕੱਢ ਕੇ ਜ਼ਰੂਰ ਦੇਖਿਓ ਜੇ ਵੀਡੀਓ, ਠੀਕ ਆ। ਚਮਕ ਦੇਖੋ ਵੈੜ ਦੀ, ਕੋਈ ਐ ਨਹੀਂ ਵੀ ਇਹਨਾਂ ਨੇ ਪਸ਼ੂ ਨਵਾ ਤੇ ਮੈਂ ਆਉਣਾ ਸੀ, ਮੈਂ ਤਾਂ ਕੁਦਰਤੀ ਆਇਆ ਜੀ ਇੱਧਰ ਅੱਜ ਡੀਰੇ ਦਾ ਟੂਰ ਮੰਨ ਲਓ ਟਾਈਮ ਤੇ ਹੀ ਪਾਇਆ, ਠੀਕ ਹੈ। ਤੇ ਬਹੁਤ ਜ਼ਿਆਦਾ ਫਰਕ ਪਿਆ ਪਸ਼ੂਆਂ ਦੀ ਸਿਹਤ 'ਚ ਵੀ, ਜਿੰਨਾ ਕਹਿ ਦਈਏ ਓਨਾ ਹੀ ਮੰਨ ਲਓ ਡੂਢੇ ਹੋ ਗਿਆ ਪਸ਼ੂ ਅੱਗੇ ਨਾਲੋਂ। ਆਹ ਵੈੜ ਵੀ ਹੁਣ ਨੇੜੇ ਹੋ ਗਈ ਆ ਬੰਨ ਦੇ, ਕਿੱਥੇ ਇਹਦੇ ਅਸਾਰ ਹੀ ਨਹੀਂ ਸੀ। ਉਮਰ ਇਹਦੀ ਵਾਹਵਾ ਹੋ ਗਈ ਸੀ ਬਾਈ, ਕਿੰਨੀ ਉਮਰ ਸੀ ਇਹਦੀ?
ਹਾਂਜੀ, ਇਹ 5 ਸਾਲ ਦੀ ਹੋ ਗਈ ਹੈ।
5 ਸਾਲ ਦੀ ਹੋ ਗਈ ਸੀ ਹਨਾ। ਤੇ ਹੀਟ 'ਚ ਤਾਂ ਚਲੋ ਹਜੇ ਵੀ ਨਹੀਂ ਆਈ ਹੋਣੀ, ਕਿਉਂ weight ਨਹੀਂ ਪੂਰਾ ਕੀਤਾ ਨਾ।
ਹਾਂਜੀ, 5 ਸਾਲ ਦੀ ਹੋ ਗਈ। ਨਾ, ਹੀਟ ਤੇ ਨਹੀਂ ਆਈ ਹੈਗਾ।
ਤੇ ਮੇਰੇ ਹਿਸਾਬ ਨਾਲ ਸਹੀ ਆ ਕੰਮ, ਵਧੀਆ ਲੱਗਿਆ
ਸਹੀ ਆ, ਹੁਣ ਬਿਲਕੁਲ ਰੈਡੀ ਆ, ਮਤਲਬ ਕਿ ਪੂਰੀ ਆ, ਉਹ ਬਿਲਕੁਲ ਉਹ ਸਹੀ ਆ ਆਪਦੀ, ਮਤਲਬ ਕਿ ਜੋ
ਜਿਹੜਾ ਆਪਾਂ ਸਪਲੀਮੈਂਟ ਲਿਖਿਆ, ਪੈਸੇ ਲੱਗੇ ਰਾਸ ਆਏ।
ਉਹ ਬਿਲਕੁਲ ਉਹ ਪੈਸਿਆਂ ਦਾ ਮੁੱਲ ਮੋੜਿਆ ਡੰਗਰ ਪਸ਼ੂਆਂ ਨੇ। ਉਹ ਮਤਲਬ ਕਿ ਹੈਗਾ ਜਿਹੜੀ ਗੱਲ ਦੁਖਦੇ ਨਹੀਂ ਉਹ ਪਸ਼ੂ ਦੇ ਵਧੀਆ ਦਿਖ ਰਿਹਾ।
ਹਾਂ ਮੋੜਿਆ, ਜਿਹੜੀ ਗੱਲ ਹੈ। ਹਾਂ ਹਾਂ ਹਾਂ, ਪਸ਼ੂ ਵਧੀਆ ਬਣ ਗਏ ਜੀ।
ਕਈ ਵੀਰਾਂ ਨੇ ਕਮੈਂਟ ਕੀਤਾ ਤੁਸੀਂ ਧਿਆਨ ਨਹੀਂ ਦਿੰਦੇ, ਉਹ ਖਾਡੇ ਵੱਲ ਮਾੜਾ ਜਿਹਾ ਕੈਮਰਾ ਮਾਰਿਓ, ਉਹ ਸਾਰਾ ਪਸ਼ੂਆਂ ਲਈ ਏਡਾ ਵੱਡਾ ਬਣਾਇਆ ਸਲੇਟਾਂ ਲਾ ਕੇ, ਤਿੰਨ ਤਿੰਨ ਟਾਈਮ ਨਵਾਉਣੇ ਆ।
ਹਾਂਜੀ, ਹਾਂ
ਇੱਥੇ ਵੀ ਇੱਧਰ ਵੀ ਮਾਰਿਓ ਮਾੜਾ ਜਿਹਾ, ਆਹ ਸਪੈਸ਼ਲ ਟੂਟੀਆਂ ਪਾਈਪਾਂ ਲਾਈਆਂ।
ਹਾਂ, ਗੱਲ
ਕਮੈਂਟ ਕਰਨ ਵਾਲੇ ਤਾਂ ਆਂਹਦੇ ਵੀ ਖਰੇ ਐਵੇਂ ਹੀ ਆ ਵੀ ਇਹ ਕੋਈ ਖਰੇ ਬਾਈ ਹਰੀ ਆਵੇ ਆਪ ਬਾਈ ਆਪ ਵੀ ਤੜਕੇ ਨਹਾਈਦਾ ਤੇ ਸਾਨੂੰ ਕਮੈਂਟ ਕਰਦੇ ਜੇ, ਪਰ ਬੰਦਾ ਦੁਖੀ ਹੋ ਜਾਂਦਾ ਵੀ ਪੈਸੇ ਲਾ ਲਾ ਕੇ ਜਦੋਂ ਰਿਜ਼ਲਟ ਨਾ ਮਿਲੇ।
ਹਾਂ ਹਾਂ, ਸਪੈਸ਼ਲ ਰਿਜ਼ਲਟ ਨਾ ਮਿਲੇ, ਸਹੀ। ਹੁਣ ਵੀ ਤਾਂ ਉਹੀ ਪਸ਼ੂ ਹੈ ਜੀ, ਜਿਹੜੀ ਗੱਲ ਹੈ, ਉਹੀ ਪਸ਼ੂ ਆ, ਉਹੀ ਘਰ ਹੈ,
ਉਹ ਹੁਣ ਵੀ ਉਹੀ ਪਸ਼ੂ ਆ, ਕੋਈ ਇਹਨਾਂ ਚ ਬਦਲਿਆ ਨਹੀਂ, ਸਾਰੇ ਉਹੀ ਘਰ, ਉਹ ਪਸ਼ੂ, ਉਹੀ ਦਾਣਾ ਪਾਣੀ ਆ।
ਉਹੀ ਦਾਣਾ ਪਾਣੀ। ਹਾਂ, ਚੇਂਜ ਨਹੀਂ ਕੀਤਾ, ਬਸ ਕੱਲਾ ਸਪਲੀਮੈਂਟ ਪਾਇਆ ਆਪਾਂ, ਸਪਲੀਮੈਂਟ ਬਦਲਿਆ।
ਹਾਂ, ਕੋਈ ਅਸੀਂ ਕੋਈ ਚੇਂਜ ਨਹੀਂ ਕੀਤਾ ਤੇ ਸਪਲੀਮੈਂਟ ਹੀ ਪਾਇਆ ਤੇ ਰੰਗਤ ਆਈ ਪਈ, ਸਾਨੂੰ ਵੀ ਖੁਸ਼ੀ ਇਸ ਗੱਲ ਦੀ।
ਹਾਂ, ਨਹੀਂ ਆ ਝੋਟੀ ਦਾ ਸਭ ਤੋਂ ਜ਼ਿਆਦਾ ਫਰਕ ਪਿਆ ਨਾ, ਝੋਟੀ ਮੇਰੇ ਹਿਸਾਬ ਨਾਲ ਇਹ ਬਣ ਜਾਣੀ ਆ ਹੁਣ, ਬਸ ਨੇੜੇ ਹੀ ਆ ਕੰਮ ਇਹਦਾ।
ਹਾਂਜੀ ਹਾਂਜੀ ਹਾਂਜੀ, ਬਸ ਤਿਆਰ ਹੀ ਹੈ, ਬਸ ਹੁਣ ਬਿਲਕੁਲ ਤਿਆਰ ਆ।
ਹਾਂ, ਤਿਆਰ ਹੈ ਜੀ ਪੂਰੀ, ਤੇ ਮਨ ਖੁਸ਼ ਹੁੰਦਾ ਹੈ ਚੱਲ ਪਸ਼ੂ ਵਧਾਉਣ, ਫੇਰ ਹੀ ਤੁਸੀਂ ਉਹ ਗਾਂ ਲੈ ਕੇ ਆਂਦੀ, ਨਹੀਂ ਤਾਂ ਸਾਰੇ ਹੀ ਵੇਚਣ ਨੂੰ ਤਿਆਰ ਸੀ।
ਹਾਂਜੀ ਹਾਂਜੀ ਹਾਂਜੀ, ਬਸ ਸਾਡਾ ਮਨ ਖੁਸ਼ ਹੋਇਆ ਤਾਂ।
ਜਿੱਦੇ ਮੈਂ ਲੱਗਦਾ ਉਸ ਦਿਨ ਆਇਆ, ਤੁਸੀਂ ਕਿਹਾ ਵੀ ਇਹ ਡਾਕਟਰ ਆਇਆ ਕਿ ਸੈੱਟ ਕਰਦੇ ਆ, ਕਰਕੇ ਵੇਚ ਦੇਣੇ ਆ।
ਬਿਲਕੁਲ ਬਿਲਕੁਲ ਜੀ, ਮਨ ਅੱਕਿਆ ਪਿਆ ਸੀ ਵੇਚਣਾ ਸੀ, ਹੁਣ ਮਨ ਆ ਵੀ ਜਿੰਨੇ ਕੁੰਡੇ ਆ ਸਾਰੇ ਭਰਾਂਗੇ, ਵੀ ਹੋਰ ਲਿਆਵਾਂਗੇ, ਮਹਾਰਾਜ ਕਿਰਪਾ ਕਰੇ ਹੋਰ ਡੰਗਰ ਵਧਾਵਾਂਗੇ ਆਪਾਂ।
ਹਾਂ ਹਾਂ ਹਾਂ, ਸਾਰੇ ਭਰੋਗੇ ਜੀ, ਸਹੀ ਗੱਲ। ਹਾਂ, ਚਲੋ ਪ੍ਰਮਾਤਮਾ ਆਪਾਂ ਨੂੰ ਐਂ ਬਲ ਬਖਸ਼ਦਾ ਰਹੇ ਜੀ, ਲੋਕਾਂ ਦੀ ਸੇਵਾ ਕਰਦੇ ਰਹੀਏ ਹਨਾ।
ਹਾਂਜੀ ਹਾਂਜੀ ਹਾਂਜੀ
ਆਪਾਂ ਨੂੰ ਤਾਂ ਇਹ ਆ ਵੀ ਚੱਲ ਕਿਸੇ ਦੇ ਮੁੱਲ ਪਵੇ ਪਸ਼ੂਆਂ ਦਾ।
ਹਾਂਜੀ ਹਾਂਜੀ,
ਬਾਈ ਤੂੰ ਸਾਰਾ ਦਿਨ ਕੰਮ ਕਰਦਾ, ਪਸ਼ੂਆਂ 'ਚ ਫਰਕ ਲੱਗਿਆ ਕੋਈ?
ਹਾਂਜੀ ਹਾਂਜੀ, ਪੂਰਾ ਫਰਕ।
ਪੂਰਾ ਫਰਕ ਲੱਗਿਆ ਅੱਗੇ ਨਾਲੋਂ? ਐ ਲੱਗਦਾ ਨਾ ਵੀ ਪਸ਼ੂ ਹੈ।
ਹਾਂਜੀ ਹਾਂਜੀ, ਆਹ ਖੜੀ ਖੜੋਤੀ ਡਿੱਗ ਪੈਂਦੀ।
ਹਾਂ, ਸਹੀ ਗੱਲ ਹੈ। ਉਹ ਵੱਛੀ ਬਹੁਤ ਮਾੜੀ ਸੀਗੀ, ਉਹ ਜਿਹੜੀ ਅੰਦਰ ਖੜੀ ਹੈ ਵੱਛੀ,
ਕੋਈ ਸੇਵਾ ਵੱਲੋਂ ਨਹੀਂ ਸੀ ਕੋਈ ਕਮੀ, ਪੱਠਾ ਦਾਣਾ ਪਾਉਣ ਵੱਲੋਂ, ਪਰ ਗਾਈਡ ਨਹੀਂ ਸੀ, ਲੱਗ ਹੀ ਨਹੀਂ ਰਿਹਾ ਇਹਨਾਂ ਨੂੰ, ਮੰਨ ਲਓ ਖਾਧਾ ਪੀਤਾ ਲੱਗਦਾ ਹੀ ਨਹੀਂ ਪਿਆ।
ਗਾਈਡੈਂਸ ਸਹੀ ਨਹੀਂ। ਹਾਂ, ਜਿਹੜੀ ਮੰਨ ਲਓ ਜਿਹੜੀ ਚੀਜ਼ ਪੈਣੀ ਸੀ ਉਹ ਨਹੀਂ ਪਈ ਇਹਨਾਂ ਨੂੰ।
ਹਾਂਜੀ ਹਾਂਜੀ, ਉਹ ਨਹੀਂ ਪਈ ਉਹ।
ਹਾਂ, ਜੇ ਹੁਣ ਪੈ ਗਈ ਆ ਤਾਂ ਤੁਹਾਡੇ ਸਾਹਮਣੇ ਫਿਰ ਰਿਜ਼ਲਟ ਵੀ ਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ, ਹਾਂ ਬਦਲ ਗਿਆ।
ਮੇਰੇ ਹਿਸਾਬ ਨਾਲ ਮਹੀਨੇ 'ਚ ਹੀ ਰੰਗ ਬਦਲ ਗਿਆ।
ਆ ਤਾਂ ਮੈਂ ਲੀਟਰ ਵਿਖਾਉਣਾ ਜਿਹੜਾ ਤੁਸੀਂ ਸਾਨੂੰ ਆ ਦਿੱਤੇ ਆ, ਆ ਪਿਆ ਇਹਨਾਂ ਨਾਲ ਹੀ ਦੁੱਗਣਾ ਤਿੱਗਣਾ ਫਰਕ ਪੈ ਗਿਆ।
ਹਾਂ, Vet ਬਲੱਡ ਲਿਖਿਆ ਸੀ ਆਪਾਂ। ਹਾਂ
ਹਾਂ, ਜਿਹੜੇ ਆ ਲੀਟਰ ਤੁਸੀਂ ਦਿੱਤੇ ਆ।
ਹਾਂ, Vet ਬਲੱਡ ਲਿਖਿਆ ਜੀ। 2 ਹੀ ਲੀਟਰ ਦੇ ਦਿੱਤੇ ਆ?
ਅਜੇ ਸਿਰਫ 2 ਲੀਟਰ ਦਿੱਤੇ ਆ।
ਅੱਛਾ, 2 ਹੀ ਦਿੱਤੇ ਆ, ਠੀਕ ਹੈ।
ਦੋ ਹੀ ਦਿੱਤੇ ਆ ਜੀ, ਕਿਉਂਕਿ ਇੱਥੋਂ ਮਿਲਦੇ ਨਹੀਂ, ਮੋਗੇ ਜਾ ਕੇ ਲਿਆਉਣੇ ਪੈਂਦੇ ਆ, ਤੇ ਹੁਣ ਜਾਵਾਂਗੇ ਕੱਲ ਨੂੰ ਫਿਰ ਲੈ ਕੇ ਆਉਣੇ।
ਹਾਂ, ਜਿਵੇਂ ਉਹ ਆਪਣੀ ਗਾਂ ਨੂੰ ਦੇਣਾ ਹੀ ਪੈਣਾ ਜੀ ਇਹ।
ਹਾਂਜੀ ਹਾਂਜੀ, ਲਿਆ ਕੇ ਦੇਣੇ ਹੈਗਾ।
ਹਾਂ, ਕਿੰਨੇ ਪੈਸਿਆਂ ਦੀ ਦਵਾਈ ਆਈ ਸੀ ਜੀ ਆਪਣੀ ਸਾਰੇ ਪਸ਼ੂਆਂ ਦੀ ਅੰਦਾਜ਼ਾ?
ਇਹ ਜੀ ਮੰਨ ਲਓ 10 ਪਸ਼ੂ ਆ ਤੇ 6000 ਰੁਪਇਆ ਲੱਗਾ।
6000 ਰੁਪਇਆ ਲੱਗਿਆ ਹਨਾ।
ਹਾਂਜੀ।
ਵੀ ਚਲੋ ਆਪਾਂ, ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਉਦੋਂ ਇੱਕ ਪਸ਼ੂ ਘੱਟ ਰੱਖ ਲਓ, ਪਰ ਜਿਹੜੇ ਪਸ਼ੂ ਖੜੇ ਆ ਉਹਨਾਂ ਦੀ ਸਿਹਤ ਤਾਂ ਸਹੀ ਹੋਵੇ ਨਾ।
ਹਾਂਜੀ ਹਾਂਜੀ ਹਾਂਜੀ।
ਪਸ਼ੂ ਖੁਰਨੀ ਦੇ ਖੜੇ ਤਾਂ ਸੋਹਣੇ ਲੱਗਣ। ਆਹ ਮੱਝ ਦਾ ਬਹੁਤ ਬੁਰਾ ਹਾਲ ਸੀ ਉਹਦੇ।
ਹੂੰ।
ਚਲੋ ਆਪਾਂ ਬਾਹਲੀ ਰਾਜੀ ਤਾਂ ਨਹੀਂ ਕਹਿ ਸਕਦੇ, ਪਰ ਮੱਝ ਪਤਾ ਲੱਗਦਾ ਵੀ ਮੱਝ ਹੈਗੀ ਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਦੋਂ ਹੱਡ ਬਹੁਤ ਨਿਕਲਿਆ ਆ, ਹੱਡ ਸਾਰੇ ਦਿਸੀ ਜਾਂਦੇ ਸੀ ਜਾਂਦੇ।
ਉਦੋਂ ਤਾਂ ਹੱਡੀਆਂ ਦੀ ਮੁੱਠ ਹੀ ਸੀਗੀ ਹਨਾ। ਹਾਂ, ਦੁੱਧ ਦੁੱਧ ਵਧੀਆਂ ਕਿ ਨਹੀਂ ਵਧੀਆਂ? ਦੁੱਧ ਤਾਂ ਵੈਸੇ ਤੋਕੜਾਂ ਹੋਈਆਂ ਸੀ, ਅੱਗੇ ਨਾਲ ਫਰਕ ਆ।
ਨਹੀਂ, ਫਰਕ ਆ ਅੱਗੇ ਨਾਲੋਂ ਦੁੱਧ ਦਾ ਫਰਕ ਆ।
ਇੱਕ ਵੀ ਸਹੀ ਆ ਲਗਾ ਆਓ ਦਾ ਪਈ ਉਹਦੇ ਕਿਹਨੂੰ ਠੀਕ
ਹਾਂਜੀ, ਕਦੋਂ
ਨੁਕਸਾਨ ਹੋ ਗਈ, 20 ਦਿਨ ਹੋ ਗਏ, 20 ਦਿਨ ਕਿ ਮਹੀਨਾ ਹੋ ਗਿਆ।
ਬਸ ਇਹ 20 ਕੁ ਦਿਨ,
ਇਹ 20 25
ਰਹਿ ਗਈ ਹੈ ਨਾ, ਉਹ ਵੀ ਰਹਿ ਗਈ।
20 ਦਿਨ।
ਹਾਂ, ਉਹ ਗਾਂ ਵੀ ਗੱਭਣ ਹੋ ਗਈ ਹੈ ਨਾ ਫਿਰ ਆਪਣੀ।
ਹਾਂ, ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਫੇਰ ਹੀ ਤੇ ਇਹਨਾਂ ਨੇ ਗਾਂ ਬਈ ਲੈ ਕੇ ਆਂਦੀ ਹੈ, ਤੇ ਨਹੀਂ ਤਾਂ ਮਾਣ ਹੀ ਨਹੀਂ ਵੱਧਦਾ ਬੰਦੇ ਦਾ। ਬਾਕੀ ਸੇਵਾ ਵੱਲੋਂ ਨਹੀਂ, ਵੇਖੋ ਤੁਸੀਂ ਇੱਕ ਇੱਕ ਸਪੈਸ਼ਲ ਪਸ਼ੂਆਂ ਦੇ ਟੂਟੀਆਂ ਲੱਗੀਆਂ, ਪਾਣੀ ਪੂਣੀ ਆ, ਕੋਈ ਐ ਨਹੀਂ ਗੱਲ। ਚਲੋ ਠੀਕ ਹੈ, ਜਿਹੋ ਜਿਹਾ ਆਪਣੇ ਆਮ ਘਰਾਂ 'ਚ ਹੁੰਦਾ।
ਫੁਹਾਰੇ ਵੀ ਰੱਖੇ ਪਏ ਸਪੈਸ਼ਲ ਕੇ ਲਾਉਣ ਨੂੰ, ਸਾਰਾ ਕੁਝ ਰੱਖਿਆ ਹੋਇਆ।
ਹਾਂ ਹਾਂ, ਨੂੰ ਵੀ ਐ ਕੋਈ ਸੇਵਾ ਕਮੀ ਨਹੀਂ ਸੀ, ਚਲੋ ਸਪਲੀਮੈਂਟ ਦੀ ਘਾਟ ਸੀ। ਆਹ ਦੇਖੋ, ਆਹ ਗਾਂ ਨੀ ਚਮਕ, ਠੀਕ ਹੈ, ਸਾਹੀਵਾਲ ਗਾਂ ਇਹਨਾਂ ਦੇ ਕ੍ਰਾਸ ਦੀ ਸੀ। ਇਹ ਦੇਖੋ, ਇਹ ਤੇ ਵੀ ਵਧੀਆ ਚਮਕ ਆ। ਐ ਨਹੀਂ ਸੂਝ ਕਿਸੇ 'ਚ ਕਮੀ ਨਹੀਂ, ਤੁਹਾਡੇ ਸਾਹਮਣੇ ਹਰ ਇੱਕ ਕਰਕੇ ਦਿਖਾਵਾਂਗੇ ਜੀ। ਰੱਬ ਸੁੱਖ ਰੱਖੇ, ਸਿਰਫ 2 ਮਹੀਨਿਆਂ 'ਚ ਸਾਰੇ ਪਸ਼ੂ ਗੱਭਣ ਹੋਣਗੇ ਬਾਈ ਦੇ, ਇਹ ਗੱਲ ਗਰੰਟੀ ਆ, ਲਿਖ ਲਓ ਭਲਾ।
ਗੱਬਣ ਗੱਬਣ ਵੀ ਤਾਂ ਸੂਈਏ ਪਾਵਾਂਗੇ, ਹੋਣਗੇ ਡੰਗਰ ਵੀ ਹਾਂ, ਗੱਬਣ ਕਰਕੇ।
ਹਾਂ ਹਾਂ, ਪਾਵਾਂਗੇ ਤੁਹਾਨੂੰ ਆਪਾਂ ਮਹੀਨੇ 2 ਮਹੀਨੇ ਬਣ ਕੇ ਦਿਖਾਵਾਂਗੇ ਜੀ, ਇਹ ਗੱਲ ਦੀ ਗਾਰੰਟੀ ਆ। ਉਦੋਂ ਮੈਂ ਤੁਹਾਨੂੰ ਕਹਿ ਕੇ ਗਿਆ ਸੀ ਵੀ ਹਜੇ ਨਹੀਂ ਹੋਣਗੀਆਂ, ਪਰ ਹੁਣ ਮੈਂ ਤੁਹਾਨੂੰ ਕਹਿੰਦਾ ਵੀ 2 ਮਹੀਨਿਆਂ 'ਚ ਤੁਹਾਡੇ ਪਸ਼ੂ ਗੱਭਣ ਹੋਣਗੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ
ਸੁੱਖ ਰੱਖੇ, ਕਰਨਾ ਤਾਂ ਪਰਮਾਤਮਾ ਨੇ ਆ, ਪਰ ਆਪਾਂ ਗੱਭਣ ਕਰ ਦਿਆਂਗੇ। ਹੁਣ ਆਪਾਂ ਨੂੰ ਆਸ ਹੋ ਗਈ ਵੀ ਪਸ਼ੂ ਬਣੇ ਤਾਂ ਸਹੀ ਨਾ।
ਬਿਲਕੁਲ ਬਿਲਕੁਲ।
ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ ਜੀ, ਓਕੇ।
ਧੰਨਵਾਦ ਜੀ, ਧੰਨਵਾਦ।